ਅਹ ਕੀ ਨਾਮ ਹੈ ਜੀ ਤੁਹਾਡਾ? ਕੀ ਕਹਿਣਾ ਚਾਹੋਗੇ, ਜਿਹੜੀ ਤੁਸੀਂ RTI ਪਾਈ ਸੀਗੀ, ਮੌੜ ਮੰਡੀ ਜਿਹੜੀ ਰੈਲੀ ਹੋਈ ਸੀ, ਕੀ ਕੀ ਖੁਲਾਸੇ ਹੋਏ?
ਮੇਰਾ ਨਾਮ ਰਾਜਨ ਹੈ ਜੀ। ਮੌੜ ਮੰਡੀ ਵਿਖੇ ਇੱਕ ਰੈਲੀ ਹੋਈ ਸੀਗੀ, ਭਗਵੰਤ ਸਿੰਘ ਮਾਨ ਨੇ ਵਿਕਾਸ ਕ੍ਰਾਂਤੀ ਰੈਲੀ ਰੱਖੀ ਸੀਗੀ, ਜਿਹਨੂੰ ਇੱਕ ਸਟੇਟ ਫੰਕਸ਼ਨ ਦਾ ਅ, ਨਾਮ ਦੇ ਕੇ ਸਰਕਾਰੀ ਖਜ਼ਾਨੇ ਦੇ ਵਿੱਚੋਂ ਕਰੋੜਾਂ ਰੁਪਈਆ ਦਾ ਜਿਹੜਾ ਚੂਨਾ ਲਗਾਇਆ ਗਿਆ, ਜਿਸ ਦੇ ਵਿੱਚ ਇਵੈਂਟ ਮੈਨੇਜਮੈਂਟ ਕੰਪਨੀ ਨੂੰ ਲਗਭਗ ਇੱਕ ਕਰੋੜ ਬਾਹਠ ਲੱਖ ਰੁਪਈਆ ਤੇ ਜਿਹੜੀਆਂ ਅ, ਅ, ਪਹਿਲਾਂ ਪਿੱਟਦੇ ਹੁੰਦੇ ਸੀ ਵੀ ਦੂਜੀਆਂ ਪਾਰਟੀਆਂ ਹੈਗੀਆਂ ਜਿਹੜੀਆਂ ਇਹ ਬੱਸਾਂ, ਸਰਕਾਰੀ ਬੱਸਾਂ ਦੀ ਦੁਰਵਰਤੋਂ ਕਰਦੀਆਂ ਆਪਦੀ ਪਾਰਟੀ ਦੇ ਰੈਲੀਆਂ ਵਾਸਤੇ, ਉਸੇ ਤਰ੍ਹਾਂ ਭਗਵੰਤ ਮਾਨ ਸਾਹਿਬ ਵੀ ਲਗਭਗ ਉੱਨੀ ਸੌ ਬੱਸਾਂ ਜਿਹੜੀਆਂ ਹੈਗੀਆਂ ਸਰਕਾਰੀ ਪਲੱਸ ਪ੍ਰਾਈਵੇਟ, ਸਰਕਾਰੀ ਤਾਂ ਲੈਣੀਆਂ ਲੈਣੀਆਂ ਸੀ, ਪ੍ਰਾਈਵੇਟ ਵੀ ਹਾਇਰ ਕੀਤੀਆਂ, ਜਿਸ ਦੇ ਵਿੱਚ ਤੁਸੀਂ ਇਹ ਲਾ ਲਓ ਵੀ ਪੰਜ ਸੌ ਅਠਵੰਜਾ ਬੱਸਾਂ ਤਾਂ ਜਿਹੜੀਆਂ ਪੈਪਸੂ ਰੋਡ ਟਰਾਂਸਪੋਰਟ ਦੀਆਂ, ਜਿਨ੍ਹਾਂ ਦਾ ਖਰਚਾ ਪਚਵੰਜਾ ਲੱਖ ਛਿਆਸੀ ਹਜ਼ਾਰ ਨੌ ਸੌ ਛਿਆਲੀ ਰੁਪਏ। ਉਸ ਤੋਂ ਬਾਅਦ ਪੰਜਾਬ ਰੋਡਵੇਜ਼ ਪਲੱਸ ਪਨ ਬੱਸ, ਉਹਨਾਂ ਦੀਆਂ ਚਾਰ ਸੌ ਪਚਾਨਵੇਂ ਬੱਸਾਂ, ਜਿਨ੍ਹਾਂ ਦਾ ਖਰਚਾ ਉਨਾਸੀ ਲੱਖ ਸਤਵੰਜਾ ਹਜ਼ਾਰ ਚਾਰ ਸੌ ਨੜਿਨਵੇਂ ਰੁਪਏ। ਇਹ ਖਰਚਾ ਜੇ ਆਪਾਂ ਦੇਖੀਏ ਤਾਂ ਲਗਭਗ ਇੱਕ ਕਰੋੜ ਪੈਂਤੀ ਲੱਖ ਰੁਪਏ ਇਕੱਲਾ ਸਰਕਾਰੀ ਬੱਸਾਂ ਦਾ ਬਣ ਗਿਆ। ਉਸ ਤੋਂ ਬਾਅਦ ਜਿਹੜੀਆਂ ਪ੍ਰਾਈਵੇਟ ਬੱਸਾਂ, ਜਿਵੇਂ ਬਠਿੰਡੇ ਤਿੰਨ ਸੌ ਉਣੰਜਾ ਲਈਆਂ ਪ੍ਰਾਈਵੇਟ ਬੱਸਾਂ, ਅ, ਅ, ਬਰਨਾਲਾ ਤੋਂ ਛਿਆਸੀ ਲਈਆਂ, ਮਾਨਸਾ ਤੋਂ ਪੱਚੀ ਲਈਆਂ, ਸੰਗਰੂਰ ਤੋਂ ਅ, ਨਾ- ਨਾ- ਉਣਾਨਵੇਂ ਬੱਸਾਂ ਲਈਆਂ, ਫਰੀਦਕੋਟ ਤੋਂ ਸਤੱਤਰ ਲਈਆਂ। ਤਾਂ ਜੇ ਆਪਾਂ ਟੋਟਲ ਕਾਊਂਟ ਕਰੀਏ ਤਾਂ ਸਤਾਰਾਂ, ਲਗਭਗ ਉੱਨੀ ਸੌ ਬੱਸਾਂ ਜਿਹੜੀਆਂ ਹੈਗੀਆਂ ਇਹ ਬਣਦੀਆਂ ਗਈਆਂ, ਤੇ ਖਰਚਾ ਲਗਭਗ ਪ੍ਰਾ- ਕੱਲੀਆਂ ਬੱਸਾਂ ਬੱਸਾਂ ਤੇ ਤਕਰੀਬਨ ਦੋ ਕਰੋੜ ਰੁਪਈਆ ਜਿਹੜਾ ਖਰਚਾ ਆ ਜਾਂਦਾ। ਉਸ ਤੋਂ ਬਾਅਦ ਇਹਨਾਂ ਨੇ ਆਪਦੇ ਵੀਆਈਪੀ ਜਿਹੜੇ ਅ, ਦਿੱਲੀ ਤੋਂ ਲਾਮ ਲਸ਼ਕਰ ਟੀਮ ਇਹਨਾਂ ਦੀ ਆਈ ਸੀ, ਉਹਨਾਂ ਨੂੰ ਵੀਆਈਪੀ ਫੂਡ ਖਵਾਇਆ ਗਿਆ ਤੇ ਉਹਨਾਂ ਦੇ ਉਸ ਦੇ ਉੱਤੇ ਸਿਰਫ ਸਤਾਰਾਂ ਤਰੀਕ ਨੂੰ ਜਿਸ ਦਿਨ ਰੈਲੀ ਸੀ, ਸੋਲਾਂ ਲੱਖ ਰੁਪਈਆਂ ਦਾ ਵੀਆਈਪੀ ਫੂਡ ਖਵਾਇਆ ਗਿਆ। ਇਹੋ ਜਿਹੀਆਂ ਇਹੋ ਜਿਹੀਆਂ ਡਿਸ਼ਾਂ ਖਵਾਈਆਂ ਵੀ ਜਿਹੜਾ ਆਪਾਂ ਨਾਂ ਵੀ ਨਹੀਂ ਸੁਣਿਆ। ਜਿਵੇਂ ਤੁਹਾਨੂੰ ਮੈਂ ਡਿਸ਼ਾਂ ਦੇ ਨਾਂ ਲੈ ਕੇ ਦਿਖਾਵਾਂ, ਮੁਰਗ ਮੱਖਣ ਵਾਲਾ, ਕਾਲੀ ਮਿਰਚ ਚਿਕਨ, ਮਟਨ ਰੋਗਨ ਜੋਸ਼। ਉਸ ਤੋਂ ਬਾਅਦ ਅ, ਆਪਦੇ ਆਪ ਨੂੰ ਆਮ ਘਰਾਂ।